ਹਮਾਰੇ ਪਾਸ ਹਰੇਕ ਸਮਾਨ ਉਹ ਹੈ ਜੀ। ਕੋਈ ਕਹਿੰਦਾ ਮੇਰੇ ਹਾਂ, ਸਾਰਾ ਸਮਾਨ, ਖੁਸ਼ੀ ਗਮੀ ਸਾਰਾ ਜਿਹੜਾ ਮਰਜ਼ੀ ਹੋਵੇ।
ਅੱਛਾ, ਖੁਸ਼ੀ ਤੇ ਗਮੀ ਦਾ ਸਾਰਾ ਸਮਾਨ।
ਹਨੂੰਮਾਨ ਜੀ ਦੀ ਮੂਰਤੀ ਮਿਲ ਜਾਏਗੀ ਛੋਟੀ?
ਹਾਂ ਜੀ ਮਹਾਰਾਜ, ਜਿੰਨੀਆਂ ਮਰਜ਼ੀ, ਜਿੰਨੀਆਂ ਮਰਜ਼ੀ, ਜਿੰਨੀਆਂ ਮਰਜ਼ੀ ਮਹਾਰਾਜ।
ਹਨੂੰਮਾਨ ਜੀ ਦੀ ਮੂਰਤੀ ਹੈ, ਹਨੂੰਮਾਨ ਜੀ ਦੀ ਮੂਰਤੀ ਹੈ ਛੋਟੀ, ਦਿਖਾਓ।
ਇੱਥੇ ਲਗਾਓ, ਉੱਥੇ ਸਕੂਟੀ ਅੱਗੇ। ਲਿਆਂਦੇ ਤਾਜ਼ੇ ਓਏ, ਛੋਟੇ, ਜਲਦੀ ਲਿਆ।
ये धूप बत्ती दे दो।
वो देखते हैं फूल वाले आगे बैक।
फूलों के चार हार दे दो।
ਲਓ ਜੀ, ਅੱਜ ਆਏ ਹਾਂ ਅਸੀਂ ਖਰੜ ਦੇ ਮੇਨ ਬਾਜ਼ਾਰ ਦੇ ਵਿੱਚ ਤੇ ਗੱਲ ਕਰਾਂਗੇ ਓਮ ਪੂਜਾ ਭੰਡਾਰ ਵਾਲਿਆਂ ਨਾਲ, ਜਿਹੜੇ ਓਮ ਪ੍ਰਕਾਸ਼ ਜੀ ਇਸ ਓਮ ਪੂਜਾ ਭੰਡਾਰ ਦੇ ਮਾਲਕ ਨੇ, ਇਹਨਾਂ ਨਾਲ ਗੱਲ ਕਰਾਂਗੇ। ਸਾਨੂੰ ਇਹ ਵੀ ਪਤਾ ਲੱਗਿਆ ਕਿ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਰਾ ਸਮਾਨ ਇਹਨਾਂ ਕੋਲ ਅਵੇਲੇਬਲ ਹੈ। ਕਿਸੇ ਤਰ੍ਹਾਂ ਦੀ ਵੀ ਪੂਜਾ ਕਰਾਣੀ ਹੋਵੇ, ਉਹ ਸਾਰਾ ਸਮਾਨ ਇਹਨਾਂ ਕੋਲ ਅਵੇਲੇਬਲ ਹੈ, ਮੌਜੂਦ ਹੈ। ਤੇ ਕੋਈ ਫ- ਕਿਸੇ ਤਰ੍ਹਾਂ ਦੀ ਵੀ ਭਗਵਾਨ ਦੀ ਮੂਰਤੀ ਹੋਈ, ਕੋਈ ਵੀ ਤਿਉਹਾਰ, ਵੱਧ ਚੜ੍ਹ ਕੇ ਮਿੱਟੀ ਦੇ ਸਮਾਨ, ਹੋਰ ਕੋਈ ਵੱਧ ਚੜ੍ਹ ਕੇ ਸਮਾਨ ਜਿਹੜਾ ਵੀ ਇਹਨਾਂ ਕੋਲੋਂ ਹੁੰਦਾ ਪੂਜਾ ਦਾ, ਉਹ ਸਾਰਾ ਇਹਨਾਂ ਕੋਲੋਂ ਮਿਲਦਾ।
ਮਿੱਟੀ ਦਾ ਸਮਾਨ।
ਹੁਣ ਗੱਲ ਕਰਦੇ ਹਾਂ ਓਮ ਪ੍ਰਕਾਸ਼ ਜੀ ਨਾਲ। ਕੀ ਹਾਲ ਹੈ ਓਮ ਪ੍ਰਕਾਸ਼ ਜੀ?
ਨਮਸਕਾਰ ਜੀ, ਮਿਹਰਬਾਨੀ ਸਰ।
ਹੋਰ ਠੀਕ ਠਾਕ ਹੋ? ਓਮ ਪ੍ਰਕਾਸ਼ ਜੀ, ਜਿੱਦਾਂ ਕਿ ਕਿੰਨੇ ਕੁ ਸਾਲ ਪੁਰਾਣੀ ਤੁਹਾਡੀ ਦੁਕਾਨ ਹੈ ਇੱਥੇ ਮੇਨ ਬਾਜ਼ਾਰ ਦੇ ਵਿੱਚ?
ਤਕਰੀਬਨ ਜੀ ਸਾਡੀ ਸ- ਦੁਕਾਨ ਸੱਠ ਪੈਂਹਠ ਸਾਲ ਪੁਰਾਣੀ ਹੈ ਜੀ।
ਸੱਠ ਪੈਂਹਠ ਸਾਲ ਪੁਰਾਣੀ। ਕਿਆ ਸ਼ੁਰੂ ਤੋਂ ਹੀ ਤੁਸੀਂ ਇਸ ਇਹਦਾ ਕੰਮ ਕਰਦੇ ਆ ਰਹੇ ਹੋ?
ਨਹੀਂ ਸਰ, ਸ਼ੁਰੂ ਤੋਂ ਨਹੀਂ ਜੀ, ਇਹ ਜੀ ਦਸ ਬਾਰਾਂ ਸਾਲ ਤੋਂ ਕੀਤਾ ਇਹ ਕੰਮ ਜੀ।
ਹਾਂਜੀ,
ਪਹਿਲਾਂ ਜੀ ਸਬਜ਼ੀ ਫਰੂਟ ਦਾ ਕੰਮ ਕਰਦੇ ਜੀ।
ਪੂਜਾ ਦਾ। ਪਹਿਲਾਂ ਸਬਜ਼ੀ ਫਰੂਟ ਦਾ ਕੰਮ ਕਰਦੇ ਸੀ। ਦੇਖੋ, ਪਹਿਲਾਂ ਸਬਜ਼ੀ ਫਰੂਟ ਦਾ ਕੰਮ ਕਰਦੇ ਸੀ ਤੇ ਪਿਤਾ ਪੁਰਖੀ ਕੰਮ ਸੀ ਇਹਨਾਂ ਦਾ ਸਬਜ਼ੀ ਦਾ, ਫਰੂਟ ਦਾ ਖਰੜ ਦੇ ਵਿੱਚ। ਜਿਹੜੇ ਇਹਨਾਂ ਨੂੰ ਮੈਂ ਵੈਸੇ ਇਹਨਾਂ ਦਾ ਓਮ ਪ੍ਰਕਾਸ਼ ਜੀ ਨਾਮ ਲਵਾਂਗਾ, ਇਹਨਾਂ ਦਾ ਨਾਮ ਇਹਨਾਂ ਨੂੰ ਪਿਆਰ ਨਾਲ ਵੀ ਕਿਹਾ ਜਾਂਦਾ। ਤੇ ਮੇਰੇ ਕਮੈਂਟ ਦੇ ਵਿੱਚ ਤੁਸੀਂ ਦੱਸਣਾ ਵੀ ਹੈ ਵੀ ਇਹਨਾਂ ਦਾ ਨਾਮ ਕੀ ਲਿਆ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਪਿਆਰ ਨਾਲ ਸ਼ਹਿਰ ਦੇ ਵਿੱਚ ਕੀ ਬੁਲਾਉਂਦੇ ਨੇ। ਤੇ ਇਹ ਵੀ ਕਹਾਵਤ ਹੈ ਕਿ ਇਹਨਾਂ ਦੀ ਜਿਹੜੀ ਅ, ਖਰੜ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਖਰੜ 'ਚ ਰਹਿੰਦੇ ਨੇ, ਸਰਦਾਰ ਚਰਨਜੀਤ ਸਿੰਘ ਚੰਨੀ, ਉਹ ਵੀ ਇਹਨਾਂ ਦੇ ਪਰਮ ਮਿੱਤਰ ਨੇ। ਉਹਨਾਂ ਦੀ ਵੀ ਕਹਾਣੀ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ,
ਹਾਂਜੀ ਸਰ।
ਜਿਹੜੇ ਸਰਦਾਰ ਚਰਨਜੀਤ ਸਿੰਘ ਹੈ ਤੁਹਾਡੇ ਪਰਮ ਮਿੱਤਰ ਨੇ, ਪੁਰਾਣੇ ਮਿੱਤਰ ਨੇ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਸਾਲ ਪੁਰਾਣਾ ਪਿਆਰ ਹੈ ਤੁਹਾਡਾ?
ਚਾਲੀ ਸਾਲ ਪੁਰਾਣਾ ਪਿਆ ਰਿਹਾ।
ਅੱਛਾ, ਕਿੱਦਾਂ ਤੁਸੀਂ ਉਹਨਾਂ ਨੂੰ ਜਾਣਦੇ ਹੋ ਜੀ?
ਉਹ ਸਾਡੇ ਸਾਹਮਣੇ ਦੁਕਾਨ ਸੀ ਉਹਨਾਂ ਦੀ ਪਹਿਲਾਂ ਹੀ।
ਅੱਛਾ।
ਬਚਪਨ ਸੇ ਹਮਾਰੇ ਉਰੇ ਆਉਂਦੇ ਤੇ ਖੇਡਦੇ ਸੀ ਨਾਨੂ ਮੈਂ ਸਕੂਲ ਮਾ।
ਅੱਛਾ, ਇਕੱਠੇ ਹੀ ਪੜ੍ਹੇ ਹੋ?
ਹਾਂ, ਇਕੱਠੇ ਪੜ੍ਹੇ ਨਾ, ਪੜ੍ਹੇ ਤਾਂ ਅਸੀਂ ਅਲੱਗ ਅਲੱਗ ਹੈ, ਪਰ ਉਹ ਸ਼ਾਮ ਨੂੰ ਮੇਲ ਹੋ ਜਾਂਦਾ ਉਹਨਾਂ ਨਾਲ।
ਅੱਛਾ। ਸ਼ਾਮ ਨੂੰ ਮੇਲ ਹੋ ਜਾਂਦਾ ਸੀ ਕਿਉਂਕਿ ਦੁਕਾਨ ਸਾਹਮਣੇ ਸੀ।
ਹਾਂ, ਦੁਕਾਨ ਤੇ ਉਹਨਾਂ ਦੀ, ਹਾਂ ਹਾਂ, ਉਹ ਇਕੱਠੇ ਹੋ ਜਾਂਦੇ ਸੀ।
ਉਹਨਾਂ ਦੇ ਪਿਤਾ ਜੀ ਦੀ ਦੁਕਾਨ ਸੀ।
ਹਾਂ, ਸਰਦਾਰ ਅੱਛਾ ਜੀ।
ਕਾਹਦੀ ਦੁਕਾਨ ਸੀ ਉਹਨਾਂ ਦੀ ਜੀ?
ਉਹਨਾਂ ਦੀ ਟੈਂਟ ਕੀ ਦੁਕਾਨ ਸੀ ਸਰ।
ਟੈਂਟ ਦੀ ਦੁਕਾਨ। ਚਲੋ ਜੀ, ਜਿੱਦਾਂ ਕਿ ਇਹਨਾਂ ਨੇ ਦੱਸਿਆ, ਹੁਣ ਤੁਸੀਂ ਦ- ਸਾਨੂੰ ਵਿਸਤਾਰ ਨਾਲ ਦੱਸੋਗੇ ਤੁਹਾਡੇ ਕੋਲ ਕੀ ਕੀ ਅ, ਸਮਾਨ ਅਵੇਲੇਬਲ ਹੈ, ਕੀ ਕੀ ਸਮਾਨ ਮਿਲ ਜਾਂਦਾ ਹੈ ਜਿਹੜਾ ਤੁਸੀਂ ਇੱਥੇ ਅ, ਆਪਣੀ ਦੁਕਾਨ ਦੇ ਵਿੱਚ ਵੇਚਦੇ ਹੋ ਪੂਜਾ ਦਾ?
ਸਾਡੇ ਕੋਲ ਸਹਾਇਕ ਪੂਜਾ ਦਾ ਸਮਾਨ ਮਿਲ ਜਾਂਦਾ ਜੀ, ਜਿਹੜੀ ਮਰਜ਼ੀ ਪੂਜਾ ਹੋ, ਜਿਸ ਤਰ੍ਹਾਂ ਗੰਢ ਮੂਲ, ਹਵਨ ਦਾ ਸਮਾਨ, ਕੋਈ ਕਿ- ਅਹ ਚੌਂਕੀ, ਜਗਰਾਤਾ, ਰਾਤ ਜਗ੍ਹਾ, ਹੋਰ ਕਿਸੇ ਤਰ੍ਹਾਂ ਦੀ ਪੂਜਾ ਹੋਵੇ, ਸਾਰਾ ਏ ਟੂ ਏ ਟੂ ਪੂਰੀ ਪਰਚੀ ਮਿਲਦੀ ਏ ਟੂ ਜ਼ੈਡ।
ਅੱਛਾ ਜੀ। ਸਾਰਾ ਜਗ- ਜਾਗਰਣ ਹੋਵੇ ਕੋਈ।
ਪੱਤੇ ਪੱਤੇ ਪਾਉਣ ਦੇ, ਅੰਬ ਦੇ ਪੱਤੇ, ਬੇਲ ਕੇ ਪੱਤੇ, ਧਤੂਰੇ ਦੇ ਪੱਤੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਕੰਮ? ਦਸ ਸਾਲ, ਦਸ ਸਾਲ, ਦਸ ਤੋਂ ਬਾਰਾਂ ਸਾਲ ਹੋ ਗਏ ਤੁਹਾਨੂੰ ਇਹ ਪੂਜਾ ਦਾ ਕੰਮ ਕਰਦੇ ਨੂੰ।
ਬਾਰਾਂ ਸਾਲ ਹੋ ਗਏ ਸਰ। ਹਾਂ,
ਤੇ ਕਈ ਵਾਰ ਲੋਕੀ ਕਿ- ਲਗੀ ਲਗਾਤਾਰ ਲੋਕੀ ਕਿੱਦਾਂ ਦੇ ਆਉਂਦੇ ਹੋਣੇ?
ਆਪਣੇ ਪ੍ਰੇਮੀ ਬੰਦੇ ਆਉਂਦੇ ਸਾਹਿਬ ਜੀ।
ਅੱਛਾ।
ਆ ਸਵੇਰੇ ਆ ਜਾਂਦੇ ਵੀ ਮੈਂ ਕੋਈ ਮਾਤਾ ਜੀ ਗੁਜ਼ਰੀ ਹੈ ਮੇਰੇ ਪਾਸ, ਹਮਾਰੇ ਪਾਸ ਹਰੇਕ ਸਮਾਨ ਹੋਇਆ ਜੀ। ਕੋਈ ਕਹਿੰਦਾ ਮੇਰੇ, ਹਾਂ, ਸਾਰਾ ਸਮਾਨ, ਖੁਸ਼ੀ ਗਮੀ ਸਾਰਾ।
ਅੱਛਾ, ਖੁਸ਼ੀ ਤੇ ਗਮੀ ਦਾ ਸਾਰਾ ਸਮਾਨ। ਓਮ ਪ੍ਰਕਾਸ਼, ਜਿਹੜਾ ਤੁਹਾਡੇ ਦੁਕਾਨ ਦਾ ਟਾਈਮਿੰਗ ਹੈ, ਜਿੱਦਾਂ ਦੀ ਹੁਣ ਬਾਜ਼ਾਰ ਬੰਦ ਹੋ ਚੁੱਕਿਆ, ਸਿਰਫ ਮੇਰੇ ਖਿਆਲ 'ਚ ਮੈਂ ਦੇਖਿਆ, ਮੈਂ ਦੇਖ ਰਿਹਾ ਕਿ ਬਾਜ਼ਾਰ ਤਾਂ ਬੰਦ ਹੋ ਚੁੱਕਿਆ ਪਰ ਤੁਹਾਡੀ ਦੁਕਾਨ ਤੇ ਚਹਿਲ ਮਹਿਲ ਜਾਰੀ ਹੈ ਅਜੇ ਵੀ।
ਹੂੰ
ਕਿੰਨੇ ਵਜੇ ਖੋਲ ਲੈਂਦੇ ਹੋ ਸਵੇਰੇ ਔਰ ਕਿੰਨੇ ਵਜੇ ਬੰਦ ਕਰਦੇ ਹੋ ਰਾਤ?
ਅਸੀਂ ਤਕਰੀਬਨ ਸਵੇਰੇ ਛੇ ਕੁ ਵਜੇ ਖੋਲ੍ਹ ਲੈਂਦੇ, ਸਾਢੇ ਪੰਜ ਛੇ ਵਜੇ।
ਅੱਛਾ, ਤੇ
ਰਾਤ ਨੂੰ ਦ- ਗਿਆਰਾਂ ਕੁ ਵਜੇ ਬੰਦ ਕਰ ਦਿੰਦੇ।
ਓਕੇ। ਹਰੇਕ ਤਿਉਹਾਰ ਤੁਹਾਡੇ ਕੋਲ,
ਤਿਉਹਾਰ ਜੋ ਵੀ ਤਿਉਹਾਰ ਆਉਂਦਾ, ਉਹ ਸਾਰੀ ਰਾਤ ਖੁੱਲ੍ਹੀ ਹੁੰਦੀ ਮੇਰੀ ਦੁਕਾਨ।
ਚਾਹੇ ਉਹ ਛਠ ਪੂਜਾ ਹੋਵੇ ਜਾਂ ਕੋਈ ਹੋਰ ਤਿਉਹਾਰ ਹੋਵੇ ਕਿਸੇ।
ਛਠ, ਹਾਂ, ਹੋਲੀ ਹੋਵੇ, ਛਠ ਪੂਜਾ ਹੋਵੇ, ਦੁਸਹਿਰਾ ਹੋਵੇ, ਦੀਵਾਲੀ, ਝੱਕਰੀਆਂ, ਜੋ ਮਰਜ਼ੀ ਸਮਾਨ।
ਅੱਛਾ, ਖਾਲੀ ਇਹੀ ਸਮਾਨ ਹੈ, ਕਿਤੇ ਹੋਰ ਵੀ ਰੱਖਿਆ ਹੋਇਆ ਆਪਾਂ ਨੇ?
ਨਾ, ਸਮਾਨ ਤਾਂ ਉਹਨੇ ਬਹੁਤ ਹੈ, ਹਰੇਕ ਤਿਉਹਾਰ ਦਾ ਅਲੱਗ ਅਲੱਗ ਸਮਾਨ ਰੱਖਿਆ ਵਾ ਘਰ।
ਅੱਛਾ,
ਦਸ ਕਮਰੇ ਭਰੇ ਹੋਏ ਫੁੱਲ।
ਓਕੇ। ਤੇ ਜਿਹੜਾ ਜਿਹੜਾ ਤਿਉਹਾਰ ਜਿੱਦਾਂ ਜਿੱਦਾਂ ਆਈ ਜਾਂਦਾ ਉੱਦਾਂ ਉੱਦਾਂ ਤੁਸੀਂ, ਹਾਂ।
ਹਾਂ, ਉਸ ਉਹ ਉਹੀ ਵਰਾਇਟੀ ਅਸੀਂ ਕੱਢ ਕੇ ਪੇਸ਼ ਕਰ ਦਿੰਦੇ ਆ।
ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਕਮੈਂਟ ਜ਼ਰੂਰ ਕਰਿਓ ਇਸ ਇਸ ਤੇ, ਕਿਉਂਕਿ ਇਹਨਾਂ ਦਾ ਮੈਂ ਤੁਹਾਨੂੰ ਫਿਰ ਮੈਂ ਤੁਹਾਨੂੰ ਕਿਹਾ ਵੀ ਇਹਨਾਂ ਦਾ ਓਮ ਪ੍ਰਕਾਸ਼ ਨਾਮ ਹੈ, ਨਾਮ ਇਹਨਾਂ ਦਾ ਪੱਕਾ ਜੋ ਕਿਹਾ ਜਾਂਦਾ।
ਬੱਲਾ।
ਮੈਂ ਇਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਨਾ ਬੋਲਿਓ, ਜੋ ਇਹਨਾਂ ਨੂੰ ਪਿਆਰ ਨਾਲ ਸ਼ਹਿਰ ਦੇ ਵਿੱਚ ਕਿਹਾ ਜਾਂਦਾ ਉਹ ਜ਼ਰੂਰ ਮੈਂਸ਼ਨ ਕਰਕੇ ਦੱਸਿਓ ਔਰ ਇਹ ਦੱਸਿਓ ਵੀ ਤੁਸੀਂ ਇਸ ਦੁਕਾਨ ਤੇ ਸਮਾਨ ਲੈਣ ਆਏ ਤੇ ਤੁਹਾਨੂੰ ਕਿਹੋ ਜਿਹਾ ਲੱਗਿਆ ਭੰਡਾਰ। ਮੈਂ ਇਸੇ ਤਰ੍ਹਾਂ, ਠੀਕ ਹੈ ਓਮ ਪ੍ਰਕਾਸ਼ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ, ਬਹੁਤ ਬਹੁਤ।
ਭਾਬੀ, ਪੈਸੇ ਦੇ ਦੇਣਾ ਖੜੇ ਮੇਰੇ ਭਾਬੀ ਨੇ ਪੈਸੇ ਦੇ ਤਿੰਨ ਹਾਰ ਦੇ ਦੋ।